ਇਹਦੇ ਬੰਬ ਗਿਰਿਆ ਤੇ ਹੋਰ ਕੀ ਆ, ਵਾਲ ਕਟਾਏ ਹੋਏ ਆ। ਲੇਜ਼ੀ ਬੰਬ।
ਲਓ ਜੀ, ਇਹ ਮਹਿਫਲਾਂ ਦੇ ਮਾਰੇ ਹੀ ਬੰਦੇ ਭੱਜਦੇ ਆ ਪੰਜਾਬ ਨੂੰ, ਫਿਰ ਛੁੱਟੀਆਂ ਲੈ ਲੈ ਆਉਂਦੇ ਆ। ਆਹ ਦੇਖੋ, ਕਨੇਡਾ ਵਾਲਾ ਹੀ ਪਹੁੰਚ ਗਿਆ ਉਰੇ ਰਾਤ ਵਾਲੀ ਮਹਿਫਲ 'ਚ। ਆਹ ਇਟਲੀ ਵਾਲਾ ਤਾਂ ਪਹਿਲਾਂ ਹੀ ਪਹੁੰਚਿਆ ਵਾ ਤਾ। ਇੱਧਰ ਇੰਗਲੈਂਡ ਵਾਲੇ ਹੈਂ, ਜਰਮਨ ਵਾਲੇ। ਹਰ ਬੰਦੇ ਵੀ ਉਹੀ ਆ ਤਿੰਨੇ, ਜਿਹੜੇ ਦੱਸਦੇ ਕਿਸੇ ਨੂੰ ਨਹੀਂ, ਬਸ ਪਿੰਡ ਆ ਵੜਦੇ ਆ ਜਦੇ ਪਤਾ ਲੱਗਦਾ ਘਰਦਿਆਂ ਨੂੰ ਵੀ ਆ ਗਏ। ਲਿਆਉਣੀਆਂ ਇਹ ਮਹਿਫਲਾਂ ਖਿੱਚ ਖਿੱਚ ਕੇ।
ਕਹਿੰਦਾ ਬਾਈ, ਕਹਿੰਦਾ ਨਾਕਾ ਲਾਇਆ ਹੋਇਆ।
ਸੋ ਆ ਜਾਓ ਭਾਈ, ਜਿਹੜੇ ਹੋਰ ਵੀ ਬੈਠੇ ਆ ਕਈ ਕਈ ਸਾਲ ਦੇ। ਪਿੰਡ ਉਡੀਕਦਾ ਤੁਹਾਨੂੰ, ਪਿੰਡ ਮਾਰਦਾ ਆਵਾਜ਼ਾਂ।
ਉਹ ਉਹਦਾ ਦਾ।
ਪਿੰਡ ਨਹੀਂ ਤੁਹਾਨੂੰ ਛੱਡਦਾ, ਤੁਸੀਂ ਪਿੰਡ ਨੂੰ ਛੱਡ ਜਾਂਦੇ ਆ। ਗੇੜਾ ਮਾਰਦੇ ਰਿਹਾ ਕਰੋ ਇਹਨਾਂ ਚੋਬਰਾਂ ਵਾਂਗ।
ਜੇ ਗੇਰ ਪੈ ਗਿਆ, ਚੱਲ ਪੈਣੀ ਸਾਨੂੰ ਸਾਰੇ।
ਇੱਕ ਸਾਡਾ ਵੀਰ ਸੁਖਦੀਪ ਸਿੰਘ ਸੁੱਖਾ, ਉਹਦੀ ਬਹੁਤ ਯਾਦ ਆਉਂਦੀ ਆ। ਦੇਖੋ, ਸੀਟ ਉਹਦੀ ਵਿਹਲੀ ਪਈ ਆ, ਹਲੇ ਵੀ ਖਾਲੀ ਪਈ ਆ। ਉਹ ਆ ਜਾ ਕੈਨੇਡਾ ਵਾਲਿਆ ਤੂੰ ਵੀ ਭਾਈ, ਸੀਟ ਉਡੀਕਦੀ ਆ ਤੈਨੂੰ।